ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਇਹ ਬਾਜੂ ਦਾ ਡਿਜਾਈਨ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਬਣਾਇਆ ਆਪਾਂ ਨੇ। ਇਹ ਮੈਂ ਇੱਕ ਬਾਜੂ ਰੈਡੀ ਕਰ ਲਈ ਹੈ, ਦੂਜੀ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਆ। ਠੀਕ ਹੈ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਨੇ ਇਹ ਡਿਜਾਈਨ ਬਣਾਇਆ। ਦੇਖੋ, ਆਪਾਂ ਨੇ ਇਹ ਬਾਜੂ ਦੀ ਲੈਂਥ ਤਿਆਰ ਰੱਖਣੀ ਆ 18 ਇੰਚ। ਠੀਕ ਹੈ ਜੀ। 19 ਇੰਚ ਆਪਾਂ ਨੇ ਇਹ ਬਾਜੂ ਤਿਆਰ ਰੱਖੀ ਹੈ ਜੀ, 13.5 ਇੰਚ ਆਪਾਂ ਚੌੜਾਈ ਰੱਖੀ ਆ। ਜਿੰਨੀ ਤੁਸੀਂ ਰੱਖਣੀ ਚਾਹੋ ਉਨੀ ਤੁਸੀਂ ਰੱਖ ਸਕਦੇ ਹੋ। ਪਾਕਿਸਤਾਨੀ ਬਾਜੂ ਵੀ ਤੁਸੀਂ ਰੱਖ ਸਕਦੇ ਹੋ। ਇਹ ਦੇਖੋ, ਜਿਹੜੀ ਆਪਾਂ ਪੇਸਟਿੰਗ ਪੇਪਰ ਲਈ ਹੈ, 4 ਇੰਚ ਚੌੜਾਈ 'ਚ ਲਈ ਹੈਗੀ, 13.5 ਇੰਚ ਇਹਦੀ ਲੰਬਾਈ ਆ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਇਹ ਬਾਜੂ ਦੇ ਉੱਪਰ ਅਟੈਚ ਕਰ ਲੈਣੀ ਆ। ਪ੍ਰੈਸ ਦੇ ਨਾਲ ਇਸ ਤਰ੍ਹਾਂ ਜੋੜ ਕੇ ਤੁਸੀਂ ਇਹਨੂੰ ਸੈਂਟਰ ਦੀ ਕਰੀਜ ਬਣਾ ਲੈਣੀ ਆ। ਕਰੀਜ ਬਣਾਉਣ ਤੋਂ ਬਾਅਦ ਜਿਹੜਾ ਤੁਸੀਂ ਇਹ ਨਿਸ਼ਾਨ ਲਗਾਉਣਾ, ਇਹ ਤੁਸੀਂ 3 ਇੰਚ ਦਾ ਨਿਸ਼ਾਨ ਲਗਾਉਣਾ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਨੇ 3 ਇੰਚ ਦਾ ਨਿਸ਼ਾਨ ਲਗਾ ਲਿਆ। ਸਾਈਡਾਂ ਤੇ ਤੁਸੀਂ 1-1 ਇੰਚ ਦਾ ਨਿਸ਼ਾਨ ਲਗਾਉਣਾ। ਦੇਖੋ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਇਸ ਤਰ੍ਹਾਂ ਕਰਕੇ ਤੁਸੀਂ ਪ੍ਰੈਸ ਨਾਲ ਇਹਨੂੰ ਟਿਕਾ ਲੈਣਾ ਇਸ ਤਰ੍ਹਾਂ ਕਰਕੇ। ਠੀਕ ਹੈ ਜੀ। ਇਹ ਦੇਖੋ, ਇਹ ਆਪਾਂ ਨੇ ਕਰ ਲਈ, ਪ੍ਰੈਸ ਕਰ ਲਈ ਹੈ। ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਹੋ ਜੂਗੀ ਬਾਜੂ ਇਹ। ਸਾਈਡਾਂ ਦੇ ਉੱਤੋਂ ਜਿਹੜੀ ਵੇਸਟਿੰਗ ਕੱਪੜਾ ਉਹਦੀ ਤੁਸੀਂ ਕਟਿੰਗ ਕਰ ਦਿਓ। ਠੀਕ ਹੈ ਜੀ। ਹੁਣ ਦੇਖੋ, ਜਿਹੜਾ ਆਪਾਂ ਨੇ ਪਲੇਨ ਕੱਪੜਾ ਲਗਾਉਣਾ, ਉਹ ਦੇਖੋ, ਉਹਦੀ ਆਪਾਂ ਚੌੜਾਈ ਲਈ ਹੈ ਜੀ 6 ਇੰਚ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਇਹ ਪੇਸਟਿੰਗ ਪੇਪਰ ਤੇ ਲਗਾ ਲੈਣਾ। ਤੁਸੀਂ ਪੇਸਟਿੰਗ ਪੇਪਰ ਨਹੀਂ ਵੀ ਲਗਾਉਣਾ ਚਾਹੋ, ਤੁਸੀਂ ਨਹੀਂ ਵੀ ਲਗਾ ਸਕਦੇ। ਠੀਕ ਹੈ ਜੀ। ਇਹ ਆਪਾਂ ਲਗਾ ਰਹੇ ਹਾਂ, ਦੇਖੋ, ਪੇਸਟਿੰਗ ਪੇਪਰ ਇਸ ਤਰ੍ਹਾਂ ਕਰਕੇ ਫਿਰ ਇਹਨੂੰ ਆਪਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਇਹਦੀ ਕਰੀਜ ਬਣਾਉਣੀ ਆ ਤੁਸੀਂ। ਫਿਰ ਦੇਖੋ, ਤੁਸੀਂ ਇਹ ਗੈਪ ਦੇਖਣਾ ਸੈਂਟਰ ਦਾ ਤੁਸੀਂ ਕਿੰਨੇ ਇੰਚ ਦਾ ਰੱਖਿਆ ਹੋਇਆ। ਠੀਕ ਹੈ, ਇਹ ਆਪਾਂ 2.5 ਇੰਚ ਦਾ ਗੈਪ ਰੱਖਿਆ ਹੋਇਆ। ਤੁਸੀਂ ਇਸ ਤਰ੍ਹਾਂ ਰੱਖ ਕੇ ਇਹਨੂੰ ਮਿਣ ਕੇ ਸੈਂਟਰ ਵਾਲੇ ਗੈਪ ਨੂੰ ਨਿਸ਼ਾਨੀ ਲਗਾ ਲੈਣੀ ਆ। ਨਿਸ਼ਾਨੀ ਲਗਾਉਣ ਤੋਂ ਬਾਅਦ ਇਹਦੇ ਨੀਚੇ ਆਪਾਂ ਦੇਖੋ ਲੈਸ ਰੱਖਾਂਗੇ। ਸਿੱਧੀ ਆਪਾਂ ਲੈਸ ਰੱਖ ਰਹੇ ਹਾਂ, ਜਿਹੜੀ ਆਪਾਂ ਬਾਜੂ ਫੋਲਡ ਕੀਤੀ ਹੋਈ ਆ। ਕੈਂਚੀ ਦੇ ਨਾਲ ਇੱਥੋਂ ਆਪਾਂ ਕੱਟ ਲਾਂਗੇ। ਦੂਜੀ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਰੱਖ ਕੇ ਲਗਾਵਾਂਗੇ। ਇਹ ਦੇਖੋ ਜੀ, ਇਹ ਵਾਲਾ ਹੁਣ ਆਪਾਂ ਨੇ ਕੱਪੜਾ ਲੈ ਲੈਣਾ, ਪਲੇਨ ਕੱਪੜਾ ਸਲਵਾਰ ਨਾਲ ਦਾ। ਇਹ ਆਪਾਂ ਦੇਖੋ 2.5 ਇੰਚ ਦਾ ਨਿਸ਼ਾਨ ਲਗਾਇਆ, ਉੱਥੇ ਆਪਾਂ ਇਸ ਤਰ੍ਹਾਂ ਸੇਫਟੀ ਪਿੰਨ ਲਗਾ ਲੈਣਾ। ਸੂਈ ਵੀ ਲਗਾ ਸਕਦੇ ਹਾਂ, ਸੇਫਟੀ ਪਿੰਨ ਵੀ ਲਗਾ ਸਕਦੇ। ਇਹ ਦੇਖੋ, ਇਹ ਤਾਂ ਆਪਾਂ ਗੈਪ ਦੇਖਣਾ 2.5 ਇੰਚ ਦਾ, 2.5 ਇੰਚ ਦਾ ਇਹ ਵਾਲਾ ਰੱਖਣਾ ਆਪਾਂ ਨੇ। ਤੁਸੀਂ ਵੱਧ ਘੱਟ ਵੀ ਰੱਖ ਸਕਦੇ ਹੋ। ਇਹ ਦੇਖੋ ਜੀ, ਆਪਣੀ ਬਾਜੂ ਇਸ ਤਰ੍ਹਾਂ ਬਣ ਕੇ ਰੈਡੀ ਹੋਈ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਕਮੈਂਟ ਜ਼ਰੂਰ ਕਰਿਓ ਵੀ ਕਿੱਦਾਂ ਦੀ ਲੱਗੀ ਬਾਜੂ ਤੁਹਾਨੂੰ। ਧੰਨਵਾਦ ਜੀ।